ਟ੍ਰੇਨਿੰਗ ਲਈ dairy ਡਿਵੈਲਪਮੈਂਟ ਬੋਰਡ ਤੋਂ, ਬਾਅਦ ਚ ਪੰਤਾਲੀ ਦਿਨ ਦੀ ਏ ਆਈ ਦੀ ਟ੍ਰੇਨਿੰਗ ਲਈ।
ਠੀਕ ਹੈ। ਠੀਕ ਹੈ ਜੀ। ਹਾਂ ਹਾਂ, ਟ੍ਰੇਨਿੰਗ ਦੁਬਾਰਾ ਲਈ ਹੈ।
ਹਾਂਜੀ ਹਾਂਜੀ
ਠੀਕ ਹੈ, ਫਿਰ ਇਹਦਾ ਮਤਲਬ ਆਪਣੇ ਫਾਰਮ ਤੇ ਹੁਣ ਤੁਸੀਂ ਆਪ ਹੀ ਇੱਕ ਤਰ੍ਹਾਂ ਦੇ ਡਾਕਟਰ ਹੋ ਇੱਥੇ ਤੇ ਆਪ ਹੀ ਮਾਲਕ ਹੋ, ਸਾਰਾ ਕੁਝ ਆਪ ਹੀ ਕਰ ਲੈਂਦੇ ਹੋ।
ਹਾਂਜੀ ਹਾਂਜੀ। ਜਦੋਂ ਕੋਈ ਮੁਸ਼ਕਲ ਜ਼ਿਆਦਾ ਆਉਂਦੀ, ਆਪਾਂ ਫਿਰ ਮਾਹਿਰਾਂ ਤੋਂ ਸਲਾਹ ਲੈ ਲਈਦੀ।
ਹਾਂ, ਸਲਾਹ ਵੀ ਲੈ ਲੈਂਦੇ ਹੋ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਆਪਾਂ ਲੋਨ ਵੀ ਲਿਆ, ਇਹਦੀ ਸ਼ੈੱਡ ਦੀ ਜਿਹੜੀ ਆ ਡੇਢ ਲੱਖ ਰੁਪਈਆ ਸਬਸਿਡੀ ਵੀ ਆਪਾਂ ਨੂੰ ਮਿਲੀ।
ਹੂੰ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ Apnikhetii ਤੇ ਮੈਂ ਰਵੀ ਕੁਮਾਰ। ਕਿਸਾਨ ਵੀਰੋ, ਅੱਜ Apnikhetii ਟੀਮ ਇੱਕ ਵਾਰ ਫਿਰ ਪੁੱਜੀ ਹੈ ਜੀ dairy ਫਾਰਮ ਤੇ। ਸੋ ਅੱਜ ਅਸੀਂ ਜਿਹੜੇ ਫਾਰਮ ਤੇ ਖੜੇ ਹਾਂ, ਇਹਦਾ ਨਾਮ ਹੈਗਾ ਜੀ ਸੋਹਲ dairy ਫਾਰਮ, ਜਿਹੜਾ ਕਿ ਤਰਨਤਾਰਨ ਪੰਜਾਬ ਦੇ ਵਿੱਚ ਸਥਿਤ ਹੈਗਾ। ਸੋ ਜੇ ਆਪਾਂ ਫਾਰਮ ਦੀ ਗੱਲ ਕਰ ਲੈਂਦੇ ਹਾਂ, ਫਾਰਮ ਦੇ ਵਿੱਚ ਜਿਹੜੀ ਪਸ਼ੂਆਂ ਤੋਂ ਲਗਭਗ ਵੀਹ ਪਸ਼ੂਆਂ ਤੋਂ ਸ਼ੁਰੂਆਤ ਹੋਈ ਸੀਗੀ। ਸੋ ਅੱਜ ਫਾਰਮ ਤੇ ਲਗਭਗ ਇੱਕ ਸੌ ਤਰਤਾਲੀ ਐਚ ਐਫ ਨਸਲ ਦੀਆਂ ਜਿਹੜੀਆਂ ਗਾਵਾਂ ਨੇ। ਸੋ ਅਸੀਂ ਤੁਹਾਨੂੰ ਮਿਲਾਵਾਂਗੇ ਫਾਰਮ ਦੇ ਮਾਲਕ ਨਾਲ, ਕਿਵੇਂ ਸ਼ੁਰੂਆਤ ਹੋਈ ਸੀ, ਕਿਹੜੀ ਕਿਹੜੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ ਇਹਨਾਂ ਨੂੰ। ਸੋ ਸਾਡੇ ਨਾਲ ਜੁੜੇ ਨੇ ਇਸ ਫਾਰਮ ਦੇ ਮਾਲਕ ਹਰਪ੍ਰੀਤ ਸਿੰਘ ਜੀ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਸੋ ਸਰ ਆਪਾਂ ਗੱਲ ਕਰੀਏ ਜੀ ਸਭ ਤੋਂ ਪਹਿਲਾਂ ਤੁਹਾਡੇ ਬਾਰੇ, ਆਖਿਰ ਤੁਸੀਂ ਕਿਵੇਂ ਸ਼ੁਰੂਆਤ ਕੀਤੀ ਹੈ, ਕਿੱਦਾਂ ਤੁਹਾਡੇ ਦਿਮਾਗ 'ਚ ਆਇਆ ਵੀ ਆਪਾਂ dairyfarming ਹੀ ਕਰਨੀ ਹੈ?
ਆਪਾਂ ਜੀ ਪਹਿਲਾਂ ਦੋ ਹਜ਼ਾਰ ਚਾਰ ਚ ਪਲੱਸ ਟੂ ਕਰਕੇ
ਜੀ।
ਕੋਈ ਕੰਮ ਹੋਰ ਹੈਗਾ ਨਹੀਂ ਸੀ।
ਹੂੰ
ਖੇਤੀਬਾੜੀ ਦੇ ਨਾਲ ਨਾਲ ਪਹਿਲਾਂ ਮੱਝਾਂ ਦਾ ਦਸਾਂ ਵੀਹਾਂ ਦਾ ਕੰਮ ਚੱਲਦਾ ਸੀ।
ਹੂੰ
ਸੋਚਿਆ ਕਿ ਮੁੜ ਕੇ ਹੌਲੀ ਹੌਲੀ ਗਾਵਾਂ ਵੱਲ ਆਇਆ ਜਾਵੇ।
ਹੂੰ ਹੂੰ ਹੂੰ
ਪਹਿਲਾਂ ਛੋਟਾ ਫਾਰਮ ਆਪਾਂ ਤਿਆਰ ਕੀਤਾ ਵੀਹ ਗਾਈਆਂ ਦਾ, ਉਹ ਵਧੀਆ ਕੰਮ ਚੱਲਿਆ।
ਠੀਕ ਹੈ।
ਉਸ ਤੋਂ ਬਾਅਦ ਇੱਕ ਹੋਰ ਫਾਰਮ ਤਿਆਰ ਕੀਤਾ।
ਹੂੰ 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 ਹੂੰ
ਮੰਨ ਲਓ ਵੀ ਹੌਲੀ ਹੌਲੀ ਵੱਧਦਾ ਗਿਆ ਕੰਮ।
ਹੂੰ
ਆਪਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਵੱਡਾ, ਹਾਂਜੀ, ਇਹ ਆਪਣੇ ਫਾਦਰ ਸਾਹਿਬ ਨੇ ਪੀ ਡੀ ਐਫ ਦੀ ਸਲਾਹ ਨਾਲ ਸਾਰਾ ਤਿਆਰ ਕੀਤਾ।
ਜਿਹੜਾ ਫਾਰਮ ਜਿਹੜਾ ਤੁਸੀਂ ਸ਼ੁਰੂ ਕੀਤਾ। ਹੂੰ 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 ਹੂੰ
ਹੁਣ ਬਹੁਤ ਵਧੀਆ ਇਹ ਚੱਲ ਰਿਹਾ ਵਾ।
ਠੀਕ ਹੈ, ਠੀਕ ਹੈ। ਸੋ ਫਾਦਰ ਸਾਹਿਬ ਤੇ ਹੋਰ ਫਿਰ ਤੁਹਾਡੇ ਕੰਮ ਦੇ ਵਿੱਚ ਕੌਣ ਕੌਣ ਕਿਵੇਂ ਕਿਵੇਂ ਮਦਦ ਕਰਦਾ ਸੀ ਫਾਰਮ ਦੇ ਵਿੱਚ?
ਹਾਂਜੀ ਹਾਂਜੀ। ਆਪਣੇ ਫਾਦਰ ਸਾਹਿਬ, ਇਹ ਛੋਟਾ ਬ੍ਰਦਰ ਆਪਣਾ,
ਠੀਕ ਹੈ।
ਤਿੰਨੇ ਜਣੇ ਆਪਾਂ ਪੂਰਾ ਮਿਲ ਕੇ ਕੰਮ ਕਰਦੇ ਰਹੇ ਹਾਂ।
ਹੂੰ ਹੂੰ ਹੂੰ
ਸਾਡੇ ਫਾਦਰ ਸਾਹਿਬ ਦੀ ਦੋ ਹਜ਼ਾਰ ਬਾਈ 'ਚ ਡੈਥ ਹੋ ਗਈ।
ਠੀਕ ਹੈ।
ਉਸ ਤੋਂ ਬਾਅਦ ਅਸੀਂ ਦੋਵੇਂ ਬ੍ਰਦਰ ਵੇਖ ਰਹੇ ਹਾਂ ਕੰਮ।
ਹੂੰ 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 ਸੋ ਕਿੰਨੇ ਤੁਸੀਂ ਦੋਨੋਂ ਬ੍ਰਦਰ ਹੋ ਤਾਂ ਫਿਰ ਇਹਦਾ ਮਤਲਬ ਤੁਸੀਂ ਲੇਬਰ ਦਾ ਜਿਹੜਾ ਹੈਗਾ ਖਰਚਾ ਤਾਂ ਫਿਰ ਇੱਥੇ ਘੱਟ ਆਉਂਦਾ ਹੋਊਗਾ, ਕਿਉਂਕਿ ਜਿਹੜਾ ਬੰਦਾ ਖੁਦ ਕੰਮ ਕਰਦਾ ਹੈਗਾ ਉੱਥੇ ਤਾਂ ਲੇਬਰ ਘੱਟ ਜਾਂਦੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ। ਲੇਬਰ ਦੇ ਆਪਣੇ ਤੋਂ ਹੁਣ ਇਸ ਵਕਤ ਤਿੰਨ ਬੰਦੇ ਆ ਜੀ।
ਹੂੰ
ਆਪ ਵੀ ਨਾਲ ਕੰਮ ਕਰਾਈਦਾ ਵਾ, ਦੋਨੋਂ ਟਾਈਮ ਚਵਾਈ, ਬਾਕੀ ਰੱਖ ਰਖਾਵ ਜਿੱਦਾਂ ਡਾਕਟਰੀ ਦਾ ਵਾ ਉਹ ਵੀ ਆਪ ਕਰਦੇ ਹਾਂ ਅਸੀਂ।
ਠੀਕ ਹੈ ਜੀ। ਹੂੰ ਹੂੰ ਠੀਕ ਹੈ, ਸਾਰਾ ਕੁਝ ਆਪ ਹੀ ਕਰ ਲੈਂਦੇ ਹੋ?
ਇਹ ਹਾਂਜੀ, ਏ ਆਈ ਦਾ ਵੀ ਆਪ ਕਰਦੇ ਕੰਮ।
ਅੱਛਾ ਜੀ। ਸੋ ਏ ਆਈ ਕਰਨੀ ਤਾਂ ਥੋੜ੍ਹੀ ਜਿਹੀ ਔਖੀ ਹੁੰਦੀ ਹੈ, ਪਰ ਤੁਸੀਂ ਕਿਵੇਂ ਮਤਲਬ ਸਿੱਖੀ ਹੈ, ਟ੍ਰੇਨਿੰਗ ਲਈ ਹੈ, ਕਿਵੇਂ ਕਰਦੇ ਹੋ?
ਹਾਂਜੀ ਹਾਂਜੀ। ਹਾਂਜੀ, ਇਹ ਆਪਾਂ ਪਹਿਲਾਂ ਪੰਦਰਾਂ ਦਿਨਾਂ ਦੀ ਟ੍ਰੇਨਿੰਗ ਲਈ dairy ਡਿਵੈਲਪਮੈਂਟ ਬੋਰਡ ਤੋਂ, ਬਾਅਦ 'ਚ ਪੰਤਾਲੀ ਦਿਨ ਦੀ ਏ ਆਈ ਦੀ ਟ੍ਰੇਨਿੰਗ ਲਈ।
ਠੀਕ ਹੈ, ਠੀਕ ਹੈ ਜੀ। ਹਾਂ ਹਾਂ, ਟ੍ਰੇਨਿੰਗ ਦੁਬਾਰਾ ਲਈ ਹੈ।
ਹਾਂਜੀ ਹਾਂਜੀ।
ਠੀਕ ਹੈ, ਫਿਰ ਇਹਦਾ ਮਤਲਬ ਆਪਣੇ ਫਾਰਮ 'ਤੇ ਹੁਣ ਤੁਸੀਂ ਆਪ ਹੀ ਇੱਕ ਤਰ੍ਹਾਂ ਦੇ ਡਾਕਟਰ ਹੋ ਇੱਥੇ ਤੇ ਆਪ ਹੀ ਮਾਲਕ ਹੋ, ਸਾਰਾ ਕੁਝ ਆਪ ਹੀ ਕਰ ਲੈਂਦੇ ਹੋ?
ਹਾਂਜੀ ਹਾਂਜੀ। ਜਦੋਂ ਕੋਈ ਮੁਸ਼ਕਲ ਜ਼ਿਆਦਾ ਆਉਂਦੀ ਆਪਾਂ ਫਿਰ ਮਾਹਿਰਾਂ ਤੋਂ ਸਲਾਹ ਲੈ ਲਈਦੀ।
ਹਾਂ, ਸਲਾਹ ਵੀ ਲੈ ਲੈਂਦੇ ਹੋ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਸੋ ਕਿਸਾਨ ਵੀਰੋ, ਇੱਕ ਗੱਲ ਮੈਂ ਹੋਰ ਵੀ ਦੱਸਦਾ ਇਹਨਾਂ ਬਾਰੇ ਕਿ ਇਹਨਾਂ ਨੂੰ ਸੀ ਐਮ ਅਵਾਰਡ ਨਾਲ ਵੀ ਸਨਮਾਨਿਤ ਕੀਤਾ ਗਿਆ ਹੈਗਾ ਜੀ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ। ਸੋ ਸਰ, ਉਹਦੇ ਲਈ ਵੀ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
Thank you ਜੀ।
ਸੋ ਜਿਹੜਾ ਤੁਹਾਨੂੰ ਸਨਮਾਨਿਤ ਕੀਤਾ ਗਿਆ ਸੀਗਾ ਉਹ ਕਿਵੇਂ ਸੀਗਾ, ਮਤਲਬ ਕੀ ਕੀ ਉਹਨਾਂ ਨੇ ਫਾਰਮ ਤੇ ਦੇਖਿਆ, ਕਿਹੜੀ ਕਿਹੜੀ ਚੀਜ਼ਾਂ ਨੂੰ ਨਜ਼ਰ ਦੇ ਵਿੱਚ ਰੱਖਦੇ ਹੋਏ ਜਿਹੜਾ ਹੈਗਾ ਅਵਾਰਡ ਦੇ ਲਈ ਤੁਹਾਨੂੰ ਜਿਹੜਾ ਅਵਾਰਡ ਮਿਲਿਆ ਹੈਗਾ?
ਇਹ ਯੂਨੀਵਰਸਿਟੀ ਦੀ ਟੀਮ ਡਾਕਟਰਾਂ ਦੀ ਆਈ ਸੀ, ਜਿਨ੍ਹਾਂ ਜਿਨ੍ਹਾਂ ਨੇ ਅਰਜ਼ੀਆਂ ਦਿੱਤੀਆਂ ਸੀ ਉੱਥੇ ਉਹਨਾਂ ਦਾ ਚੈੱਕ ਕਰਨ।
ਹੂੰ, ਠੀਕ ਹੈ ਜੀ। ਹੂੰ ਹੂੰ
ਆਪਾਂ ਨੂੰ ਉਹਨਾਂ ਪਹਿਲਾਂ ਆ ਕੇ ਸੈਲੇਜ ਦੇਖਿਆ, ਬਾਅਦ 'ਚ ਫਾਰਮ ਦਾ ਸਾਰਾ ਰਾਊਂਡ ਲਗਾ ਕੇ, ਜਿੱਦਾਂ ਮਿਲਕ ਪਾਰਲਰ ਲੱਗਾ, ਆਪਣੇ ਸਕਰੈਪਰ ਲੱਗਿਆ, ਟੀ ਐਮ ਆਰ ਆ, ਦੁੱਧ ਦਾ ਰੱਖ ਰਖਾਵ ਸਾਰਾ ਉਹਨਾਂ ਨੇ ਦੇਖ ਕੇ ਆਪਾਂ ਨੂੰ ਚੁਣਿਆ ਜੀ।
ਹੂੰ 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 ਠੀਕ ਹੈ ਜੀ। ਸੋ ਇਹਦੇ ਵਿੱਚ ਤੁਹਾਨੂੰ ਆਪਾਂ ਗੱਲ ਕਰਦੇ ਹਾਂ ਪਸ਼ੂਆਂ ਦੀ ਰੱਖ ਰਖਾਵ ਦੇ ਵਿੱਚ, ਜਦੋਂ ਸ਼ੁਰੂਆਤ ਕਰਦਾ ਹੈਗਾ ਕੋਈ ਵੀ ਕਿਸਾਨ, ਹੁਣ ਅਸੀਂ ਵੀ ਜੇ ਮੰਨ ਲਓ ਮੈਂ dairy ਫਾਰਮ ਸ਼ੁਰੂ ਕਰਨੀ ਹੈ ਜਾਂ ਕਿਸੇ ਹੋਰ ਵੀ ਕਿਸਾਨ ਨੇ ਸ਼ੁਰੂ ਕਰਨੀ ਹੈ, ਸੋ ਉਹਦੇ ਲਈ ਸ਼ੁਰੂ ਦੇ ਵਿੱਚ ਮੁਸ਼ਕਲਾਂ ਬਹੁਤ ਆਉਂਦੀਆਂ ਹੈਗੀਆਂ।
ਹਾਂਜੀ ਹਾਂਜੀ।
ਸੋ ਤੁਸੀਂ ਵੀ ਕੁਛ ਇਹੋ ਜਿਹੀਆਂ ਮੁਸ਼ਕਲਾਂ ਫੇਸ ਕੀਤੀਆਂ, ਉਹ ਵੀ ਤੁਸੀਂ ਜਿਹੜੀ ਹੈਗੀ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ ਵੀ ਕਿਹੜੀ ਕਿਹੜੀ ਮੁਸ਼ਕਲਾਂ ਸ਼ੁਰੂਆਤ ਦੇ ਵਿੱਚ ਆਉਂਦੀਆਂ ਨੇ।
ਮੁਸ਼ਕਲਾਂ ਤਾਂ ਆਉਂਦੀਆਂ ਜੀ, ਜਿੱਦਾਂ ਸ਼ੁਰੂ ਕੀਤਾ ਪਹਿਲਾਂ ਪਹਿਲਾਂ ਇੰਨੀ ਜਾਣਕਾਰੀ ਨਹੀਂ ਹੁੰਦੀ, ਜਾਨਵਰਾਂ ਨੂੰ ਬਿਮਾਰੀਆਂ ਵੀ ਆਉਂਦੀਆਂ, ਵਿੱਚੋਂ ਜਾਨਵਰ ਮਰਦੇ ਵੀ ਆ, ਰਿਪੀਟ ਪ੍ਰੋ ਬਰੀਡਿੰਗ ਦੀ ਪ੍ਰੋਬਲਮ ਆਉਂਦੀ ਆ।
ਹੂੰ, ਠੀਕ ਹੈ। ਹੂੰ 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 ਠੀਕ ਹੈ ਜੀ। ਸੋ ਜਿਵੇਂ ਜਿਵੇਂ ਕੰਮ ਵੱਧਦਾ ਜਾਂਦਾ ਉਵੇਂ ਉਵੇਂ ਬੰਦੇ ਦਾ ਗਿਆਨ ਵੀ ਵੱਧਦੀ ਜਾਂਦੀ ਹੈਗੀ ਆ।
ਹਾਂਜੀ ਹਾਂਜੀ, ਜਾਣਕਾਰੀ ਵੱਧਦੀ ਜਾਂਦੀ ਫਿਰ ਹੌਲੀ ਹੌਲੀ।
ਠੀਕ ਹੈ। ਸੋ ਇਹਨਾਂ ਵਿੱਚ ਐਚ ਐਫ ਦੇ ਨਸਲ ਦੇ ਵਿੱਚ ਮਸਟਾਈਟਸ ਨੂੰ ਕਿੰਨਾ ਕੁ ਪ੍ਰਭਾਵਿਤ ਕਰਦੀ ਹੈ?
ਹਾਂ,
ਮਸਟਾਈਟਸ ਕਹਿੰਦੇ ਬਹੁਤ ਦੁੱਧ ਦਾ ਦੁੱਧ ਵੀ ਖਰਾਬ ਕਰਦਾ, ਪਸ਼ੂ ਦਾ ਪਸ਼ੂ ਵੀ ਖਰਾਬ ਹੁੰਦਾ। ਤੁਹਾਨੂੰ ਕਿੰਨਾ ਕੁ ਇੱਥੇ ਹਮਲਾ ਆਉਂਦਾ ਮਸਟਾਈਟਸ ਦਾ ਪਸ਼ੂਆਂ ਦੇ?
ਮਸਟੈਡ ਦਾ ਆਉਂਦੀ ਆ ਪ੍ਰੋਬਲਮ, ਪਰ ਆਪਣੇ ਜ਼ਿਆਦਾ ਕਿਊਬੀਕਲ ਲੱਗੇ ਆ, ਸੁੱਕੇ ਥਾਂ 'ਤੇ ਗਾਈਂ ਬਹਿੰਦੀਆਂ ਵਾ, ਇਸ ਕਰਕੇ ਘੱਟ ਆਉਂਦੀ ਪ੍ਰੋਬਲਮ।
ਹੂੰ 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 ਠੀਕ ਹੈ, ਮਤਲਬ ਇਹ ਹੈ ਵੀ ਨਾਲ ਨਾਲ ਸਫਾਈ ਵੀ ਹੋਈ ਜਾਂਦੀ ਹੈ।
ਹਾਂਜੀ ਹਾਂਜੀ, ਸਾਫ ਸਫਾਈ ਵਧੀਆ ਰਹਿੰਦੀ ਆ।
ਹਾਂ ਹਾਂ ਹਾਂ, ਠੀਕ ਹੈ ਜੀ। ਸੋ ਹੁਣ ਆਪਾਂ ਇੱਕ ਖੁਰਾਕ ਦੇ ਵਿੱਚ ਗੱਲ ਕਰ ਲਈਏ, ਕਿਉਂਕਿ ਖੁਰਾਕ ਦਾ ਵਿਸ਼ਾ ਸਭ ਤੋਂ ਵੱਡਾ ਵਿਸ਼ਾ ਹੈਗਾ ਹੈ ਜੇ ਤੁਸੀਂ dairy ਕਰਨੀ ਹੈਗੀ ਹੈ। ਸੋ ਖੁਰਾਕ ਤੁਸੀਂ ਕਿੱਦਾਂ ਮੈਨੇਜ ਕਰਦੇ ਹੋ ਫਿਰ, ਕੀ ਕੀ ਦਿੰਦੇ ਹੋ ਇੱਥੇ?
ਹਾਂਜੀ ਹਾਂਜੀ। ਖੁਰਾਕ ਦੇ ਵਿੱਚ ਆਪਣੇ ਪੀ ਡੀ ਐਫ ਦੇ ਆਪਣੇ ਤੋਂ ਡਾਕਟਰ ਆਉਂਦੇ ਆ, ਉਹ ਆਪਾਂ ਨੂੰ ਡਾਈਟ ਬਣਾ ਕੇ ਦਿੰਦੇ ਆ, ਕਿੰਨਾ ਅਚਾਰ ਪਾਉਣਾ, ਕਿੰਨੀ ਤੂੜੀ ਪਾਉਣੀ, ਕਿੰਨੀ ਫੀਡ ਪਾਉਣੀ ਆ, ਉਹ ਡਾਈਟ ਸਾਰੀ ਬਣਾ ਕੇ ਦਿੰਦੇ।
ਹੂੰ ਹੂੰ ਠੀਕ ਹੈ। ਹੂੰ ਹੂੰ ਹੂੰ
ਉਹਦੇ ਹਿਸਾਬ ਨਾਲ ਆਪਾਂ ਟੀ ਐਮ ਆਰ 'ਚ ਪੂਰੀ ਰਿਕੁਆਇਰਮੈਂਟ ਇਹਨਾਂ ਦੀ ਕਰੀਦੀ ਆ।
ਹੂੰ ਠੀਕ ਹੈ, ਮਤਲਬ ਟੀ ਐਮ ਆਰ ਦੇ ਵਿੱਚ ਤੁਸੀਂ ਸਾਰਾ ਕੁਝ ਮਿਕਸ ਕਰਦੇ ਹੋ, ਕਿਵੇਂ ਕਰਦੇ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹਦੇ ਵਿੱਚ ਉਹਦੇ ਉੱਪਰ ਕੰਡਾ ਲੱਗਾ ਵਾ, ਤੂੜੀ, ਸਾਈਲੇਜ, ਫੀਡ ਜੋ ਕੋ ਵੀ ਆ ਵਿੱਚ ਪਾ ਦੇਣਾ, ਮਿਕਸ ਹੋ ਜਾਣਾ।
ਠੀਕ ਹੈ। ਹੂੰ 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 ਹੂੰ
ਆਪਾਂ ਜਿਹੜੀ ਫੀਡ ਆ ਉਹ ਵੀ ਪੀ ਡੀ ਐਫ ਦੇ ਫਾਰਮੂਲੇ ਨਾਲ ਤਿਆਰ ਕਰਵਾਉਂਦੇ ਆ।
ਹੂੰ। ਸੋ ਉਹਦੇ 'ਚ ਉਹਦੇ ਵਿੱਚ ਮਤਲਬ ਫਾਰਮੂਲਾ ਉਹਨਾਂ ਨੇ ਦਿੱਤਾ, ਸਾਰਾ ਸਮਾਨ ਅਨਾਜ ਘਰ ਦਾ ਹੁੰਦਾ?
ਹਾਂਜੀ ਹਾਂਜੀ। ਨਹੀਂ, ਅਨਾਜ ਉੱਥੋਂ ਲੈਣਾ ਵਾ ਆਪਣਾ, ਉੱਥੇ ਬੈਠ ਕੇ ਸਾਹਮਣੇ ਬਣਾ ਕੇ ਲਿਆਉਣੀ ਹੈ।
ਹੂੰ। ਅੱਛਾ, ਆ ਵੀ ਮਤਲਬ ਅੱਖੀ ਦੇਖੀ, ਕਹਿੰਦੇ ਨਾ ਜਿਹੜੀ ਅੱਖੀ ਦੇਖੀ ਚੀਜ਼ ਤਿਆਰ ਕਰਾਈ ਹੋਵੇ ਉਹਦੀ ਕੋਈ ਰੀਸ ਨਹੀਂ ਹੁੰਦੀ ਹੈ।
ਹਾਂਜੀ ਹਾਂਜੀ, ਅੱਖੀਂ ਦੇਖ ਕੇ। ਹਾਂਜੀ ਹਾਂਜੀ।
ਸੋ ਇੱਕ ਇਹਦੇ ਵਿੱਚ ਫਿਰ ਜਿੱਦਾਂ ਹੁਣ ਪਸ਼ੂਆਂ ਦੀ ਆਪਾਂ ਗੱਲ ਕਰਦੇ ਹਾਂ ਜਾਂ ਆਪਾਂ ਦੇਖ ਹੀ ਰਹੇ ਹਾਂ, ਫਿਰ ਜਿਹੜੇ ਪਸ਼ੂ ਤੁਹਾਡੇ ਹੈਗੇ ਆ ਜ਼ਿਆਦਾਤਰ ਕੱਚੀ ਜਗ੍ਹਾ ਦੇ ਵਿੱਚ ਬੈਠੇ ਹੋਏ ਨੇ ਜਾਂ ਬੈਠਣਾ ਪਸੰਦ ਕਰਦੇ ਨੇ।
ਹਾਂਜੀ ਹਾਂਜੀ।
ਸੋ ਇਹਦੇ ਵਿੱਚ ਜਦੋਂ ਫਾਰਮ ਤਿਆਰ ਹੁੰਦਾ ਹੈਗਾ, ਕੱਚੀ ਜਗ੍ਹਾ ਕਿੰਨੀ ਕੁ ਜ਼ਰੂਰੀ ਹੁੰਦੀ ਹੈ ਪਸ਼ੂਆਂ ਦੇ ਲਈ, ਕਿੰਨਾ ਕੁ ਫਾਇਦਾ ਫਾਇਦੇਮੰਦ ਰਹਿੰਦੀ ਹੈ ਉਹ?
ਕੱਚੀ ਜਗ੍ਹਾ ਦਾ ਇਹ ਆ, ਪਹਿਲਾਂ ਜਿੱਦਾਂ ਫਾਰਮ ਬਣਦੇ ਸੀ ਉਹਨਾਂ ਦਾ ਪਿੱਛੇ ਕੱਚੀ ਜਗ੍ਹਾ ਛੱਡਣੀ ਪੈਂਦੀ ਸੀ।
ਹਾਂ।
ਹੁਣ ਜਿਹੜੀ ਆ ਗਈ ਆ ਤਕਨੀਕ, ਇਹਦੇ ਵਿੱਚ ਕਿਊਬੀਕਲ ਲੱਗ ਜਾਂਦੇ ਆ।
ਅੱਛਾ ਜੀ।
ਹਾਂ, ਜਿੱਦਾਂ ਆਪਣੇ ਲੱਗੇ ਆ, ਦੇਖ ਰਹੇ ਜੇ ਤੁਸੀਂ, ਉਹਦੇ ਵਿੱਚ ਜਾਂ ਮੈਟ ਲਗਾ ਸਕਦੇ ਤੁਸੀਂ, ਜਾਂ ਕੱਚਾ ਛੱਡ ਕੇ ਰੇਤਾ, ਜਾਂ ਜਿੱਦਾਂ ਇਹ ਗੋਹੇ ਦੀ ਮਿਲੀ ਬਣ ਜਾਂਦੀ ਆ, ਉਹ ਪਾ ਕੇ ਉਹਦੇ ਵਿੱਚ ਵਧੀਆ ਖੁਸ਼ ਰਹਿੰਦੀਆਂ ਗਾਈਂ।
ਹੂੰ ਹੂੰ ਹੂੰ। ਹੂੰ। ਠੀਕ ਹੈ। ਹੂੰ। ਤੇ ਉਹਦੇ ਬਾਅਦ 'ਚ ਇਹ ਵੀ ਹੈ ਵੀ ਪਸ਼ੂ ਨੂੰ ਬੈਠਣ ਉੱਠਣ 'ਚ ਵੀ ਕੋਈ ਦਿੱਕਤ ਨਹੀਂ ਆਉਂਦੀ।
ਹਾਂ ਹਾਂ, ਬੈਠਣ 'ਚ ਵੀ ਇਹਨੂੰ ਵਧੀਆ ਰਹਿੰਦਾ ਵਾ ਅਤੇ ਬਿਮਾਰੀਆਂ ਵੀ ਘੱਟ, ਥਣਾਂ ਦੀਆਂ ਬਿਮਾਰੀਆਂ ਬਹੁਤ ਘੱਟਦੀਆਂ, ਲੇਮਨੈਸ ਦੀ ਬਿਮਾਰੀ ਬਹੁਤ ਘੱਟਦੀ ਇਹਦੇ ਨਾਲ।
ਹਾਂ ਹਾਂ ਹਾਂ। ਠੀਕ ਹੈ, ਠੀਕ ਹੈ। ਸੋ ਹੁਣ ਆਪਾਂ ਗੱਲ ਕਰ ਲਈਏ, ਜਦੋਂ ਫਾਰਮ ਦੇ ਉੱਤੇ ਤੁਸੀਂ ਜਿਹੜਾ ਫਾਰਮ ਕਰ ਰਹੇ ਹੋ, ਨਸਲ ਤੇ ਕੰਮ ਕਰਦੇ ਹੋ ਜਾਂ ਕਿਵੇਂ, ਤੁਹਾਡਾ ਕੀ ਹੈਗਾ ਮੋਟਿਵ ਇਸ ਫਾਰਮ ਨੂੰ ਲੈ ਕੇ?
ਆਪਾਂ ਬਰੀਡ 'ਤੇ ਕੰਮ ਕਰਦੇ ਹਾਂ ਜ਼ਿਆਦਾ।
ਠੀਕ ਹੈ।
ਜਿਉਂ-ਜਿਉਂ ਆਪਣੇ ਤੋਂ ਬਰੀਡ ਵਧੀਆ ਹੋਊਗੀ, ਤਿਉਂ-ਤਿਉਂ ਪ੍ਰੋਡਕਸ਼ਨ ਵਧੂਗੀ ਦੁੱਧ ਦੀ।
ਹੂੰ। ਦੁੱਧ ਉਤਪਾਦਨ ਹੋਊਗਾ।
ਹਾਂਜੀ ਹਾਂਜੀ। ਆਪਾਂ ਇਹ ਹੀ ਜ਼ਿਆਦਾ ਕਰੀਦੀ ਆ, ਆਪਾਂ ਪੀ ਡੀ ਐਫ ਤੋਂ ਸੀਮਨ ਲੈਂਦੇ ਹਾਂ, ਇੰਪੋਰਟਡ ਸੀਮਨ।
ਹੂੰ। ਹੂੰ।
ਜ਼ਿਆਦਾ ਏ ਆਈ ਕਰਦੇ ਆ। ਜਿਹੜੀ ਰਿਪੀਟ ਗਾਵਾਂ ਹੁੰਦੀਆਂ ਵਾ, ਮਾਰਚ ਤੋਂ ਬਾਅਦ ਗਾਵਾਂ ਜਿਹੜੀਆਂ ਰਹਿ ਜਾਂਦੀਆਂ, ਉਹਨਾਂ 'ਤੇ ਬੁੱਲ ਨੂੰ ਵਰਤਦੇ ਆ।
ਹੂੰ ਹੂੰ। ਅੱਛਾ, ਉਹਨਾਂ ਦੇ ਬੁੱਲ ਨੂੰ ਵਰਤਦੇ ਨੇ।
ਹਾਂਜੀ ਹਾਂਜੀ।
ਸੋ ਇੱਕ ਜਦੋਂ ਫਾਰਮ ਦੇ ਉੱਤੇ ਕੋਈ ਬਿਮਾਰੀਆਂ ਹੁੰਦੀਆਂ, ਹਮਲੇ, ਕਹਿੰਦੇ ਨੇ ਵੀ ਜਦੋਂ ਬਿਮਾਰੀ ਕੋਈ ਆ ਜਾਂਦੀ ਹੈ ਗੰਭੀਰ, ਤਾਂ ਉਦੋਂ ਫਾਰਮ ਦੇ ਫਾਰਮ ਵੀ ਕਹਿੰਦੇ ਕਈ ਵਾਰ ਖਾਲੀ ਹੋ ਜਾਂਦੇ ਨੇ।
ਹਾਂਜੀ ਹਾਂਜੀ।
ਜਿਵੇਂ ਪਿੱਛੇ ਉਹ ਐਲ ਐਸ ਡੀ ਦਾ ਹਮਲਾ ਹੋਇਆ ਸੀ, ਐਲ ਐਸ ਡੀ ਨੇ ਪੂਰੇ ਫਾਰਮ ਵੀ ਖਾਲੀ ਕੀਤੇ ਹੈਗੇ ਆ, ਬਹੁਤ ਸਾਰੇ ਪਸ਼ੂ ਵੀ ਮਾਰੇ ਹੈਗੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਤੁਸੀਂ ਆਪਣੇ ਫਾਰਮ 'ਤੇ ਫਿਰ ਕਿਹੜੀਆਂ ਵੈਕਸੀਨੇਸ਼ਨਾਂ ਕਰਦੇ ਹੋ? ਕਿਉਂਕਿ ਵੈਕਸੀਨੇਸ਼ਨ ਤਾਂ ਮੇਰੇ ਹਿਸਾਬ ਨਾਲ ਫਾਰਮ ਦੀ ਇੱਕ ਰੀੜ੍ਹ ਦੀ ਹੱਡੀ ਹੈ, ਜੇ ਆਪਾਂ ਵੈਕਸੀਨੇਸ਼ਨ ਨਹੀਂ ਕਰਾਂਗੇ ਪਸ਼ੂ ਤੰਦਰੁਸਤ ਨਹੀਂ ਹੋਊਗਾ।
ਆਪਾਂ ਫਾਰਮ ਦੇ ਉੱਤੇ ਵੈਕਸੀਨੇਸ਼ਨ ਜਿਹੜੀ ਆ ਪ੍ਰੋਪਰ ਕਰੀਦੀ ਆ।
ਹੂੰ।
ਪਹਿਲਾਂ ਜਿਹੜੀਆਂ ਛੋਟੇ ਕਾਫ ਆ ਜਾਂਦੇ ਆ, ਉਹਨਾਂ ਨੂੰ ਤਿੰਨ ਮਹੀਨੇ ਤੋਂ ਲੈ ਕੇ ਅੱਠ ਮਹੀਨੇ ਤੱਕ ਬਰੂਸੀਲੋਸਿਸ ਦੀ ਵੈਕਸੀਨ ਕਰਦੇ ਹਾਂ ਆਪਾਂ।
ਹੂੰ। ਠੀਕ ਹੈ।
ਬਾਅਦ 'ਚ ਲੰਪੀ ਜਿਹਦੇ ਲੰਪੀ ਸਕਿਨ ਡਿਸੀਜ ਜਿਹੜੀ ਆਈ ਸੀ ਬਿਮਾਰੀ, ਇਹਦੀ ਲੰਪੀ ਦੀ ਕਰਦੇ ਹਾਂ।
ਲੰਪੀ ਸਕਿਨ ਦੀ, ਹਾਂਜੀ। ਹੂੰ ਹੂੰ।
ਮੂੰਹ ਖੁਰ, ਐਫ ਐਮ ਡੀ ਜਿਹਨੂੰ ਆਖ ਦਿੰਦੇ ਆ, ਗਲ ਘੋਟੂ, ਇਹ ਵੈਕਸੀਨਾਂ ਵੀ ਪ੍ਰੋਪਰ ਕਰੀਦੀਆਂ।
ਹੂੰ ਹੂੰ। ਹੂੰ। ਹੂੰ ਹੂੰ।
ਇੱਕ ਵੈਕਸੀਨ ਆ ਜਾਂਦੀ ਥਲੇਰੀਆ ਦੀ, ਆਪਾਂ ਉਹ ਵੀ ਵੈਕਸੀਨ ਫਾਰਮ ਦੇ ਉੱਤੇ ਕਰਦੇ ਹਾਂ ਅਤੇ ਪ੍ਰੋਪਰ ਇਹਦਾ ਰਿਕਾਰਡ ਵੀ ਰੱਖੀਦਾ।
ਹੂੰ। ਠੀਕ ਹੈ।
ਇਹ ਮਤਲਬ ਕਦੋਂ ਹੋਈ ਸੀ, ਕਿੰਨੇ ਟਾਈਮ ਬਾਅਦ, ਹੈ ਨਾ?
ਹਾਂਜੀ ਹਾਂਜੀ।
ਸੋ ਇੱਕ ਆਪਾਂ ਇਸ ਟਾਈਮ ਫਾਰਮ ਤੇ ਦੇਖ ਰਹੇ ਹਾਂ, ਹਜੇ ਕੋਈ ਇੱਥੇ ਛੋਟੇ ਛੋਟੇ ਕਾਫ ਨਹੀਂ ਹੈਗੇ ਫਾਰਮ ਤੇ। ਸੋ ਉਹਦਾ ਕਦੋਂ ਇੱਥੇ ਸੂਆ ਜਿਹੜਾ ਹੈਗਾ ਕਦੋਂ ਚੱਲਦਾ ਹੈਗਾ ਆਪਣੇ ਫਾਰਮ ਤੇ? ਕਿਉਂਕਿ ਜ਼ਿਆਦਾਤਰ ਸਰਦੀਆਂ ਦੇ ਵਿੱਚ ਹੀ ਸ਼ੁਰੂਆਤ ਹੁੰਦੀ ਹੈ।
ਆਪਣੇ ਫਾਰਮ 'ਤੇ ਸੂਆ ਜਿਹੜਾ ਅਕਤੂਬਰ ਤੋਂ ਸ਼ੁਰੂ ਹੋਊਗਾ।
ਠੀਕ ਹੈ।
ਅਕਤੂਬਰ ਤੋਂ ਲੈ ਕੇ ਮਾਰਚ ਤੱਕ ਸੂਆ ਪੈਂਦਾ।
ਹੂੰ ਹੂੰ ਹੂੰ
ਇਹ ਜ਼ਿਆਦਾ ਸਰਦੀਆਂ ਦੇ ਵਿੱਚ ਹੀ ਏ ਆਈ ਇਸ ਹਿਸਾਬ ਨਾਲ ਕਰੀਦੀ ਆ ਕਿ ਸਰਦੀਆਂ ਦੇ ਵਿੱਚ ਦੁੱਧ ਦੀ ਵਧੀਆ ਪ੍ਰੋਟੈਕਸ਼ਨ ਹੁੰਦੀ ਆ।
ਹੂੰ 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 ਨਾਲੇ ਰੱਖ ਰਖਾਵ ਦੇ ਲਈ ਵੀ ਪਸ਼ੂ ਹੈ ਨਾ ਸਹੀ ਰਹਿੰਦਾ ਹੈਗਾ।
ਹਾਂਜੀ ਹਾਂਜੀ।
ਸੋ ਇਹਦੇ ਵਿੱਚ ਜਦੋਂ ਫਿਰ ਤੁਸੀਂ ਕਾਫ ਨੂੰ ਰੱਖਦੇ ਹੋ ਸਰਦੀਆਂ ਦੇ ਵਿੱਚ, ਉਹ ਉਹਦਾ ਫਿਰ ਉਹਦਾ ਉਹਦਾ ਦਾ ਡਾਈਟ ਮੈਨੇਜਮੈਂਟ ਵੀ ਅਲੱਗ ਹੁੰਦਾ ਹੋਊਗਾ, ਫਿਰ ਉਹ ਕੀ ਕਿਵੇਂ ਧਿਆਨ ਰੱਖਦੇ ਹੋ?
ਹਾਂਜੀ ਹਾਂਜੀ।
ਜਾਂ ਕਈ ਅੱਜ ਕੱਲ੍ਹ ਦੇਖਿਆ ਹੈਗਾ ਮਾਰਕੀਟ ਦੇ ਵਿੱਚ ਲੋਕ ਬਹੁਤ ਕਾਫ ਸਟਾਰਟਰ ਵਰਤ ਰਹੇ ਨੇ ਜਾਂ ਮਿਲਕ ਰਿਪਲੇਸਰ ਵਰਤਦੇ ਨੇ ਦੁੱਧ ਦੀ ਜਗ੍ਹਾ, ਤੁਸੀਂ ਵੀ ਇਹਨਾਂ ਦੀ ਵਰਤੋਂ ਕਰਦੇ ਹੋ, ਕਿੱਦਾਂ ਕਰਦੇ ਹੋ?
ਹਾਂਜੀ ਹਾਂਜੀ। ਆਪਾਂ ਜਿਹੜੇ ਹੈਗੇ ਆ ਛੋਟੇ ਕਾਫ ਆਉਂਦੇ ਆ, ਉਹਨਾਂ ਨੂੰ ਚਾਰ ਤੋਂ ਪੰਜ ਦਿਨ ਗਾਂ ਦੀ ਬੌਲੀ ਪਿਆਈ ਦੀ ਆ।
ਹੂੰ ਠੀਕ ਹੈ।
ਬਾਅਦ ਦੇ ਵਿੱਚ ਉਹਨਾਂ ਨੂੰ ਇਹਨਾਂ ਦੇ ਵੱਖਰੇ ਬਣਾਏ ਆ ਪਿੰਜਰੇ, ਜਿਹਨੂੰ ਆਖ ਦਿੰਦੇ ਆ ਵੱਛੀਆਂ ਦੇ ਵੱਖਰੋ ਵੱਖਰੇ, ਉਹਦੇ ਵਿੱਚ ਕੱਲੀ ਕੱਲੀ ਨੂੰ ਰੱਖਣਾ।
ਹੂੰ ਹੂੰ ਹੂੰ
ਬਾਅਦ ਚ ਮਿਲਕ ਰਿਪਲੇਸਰ ਜਿਹੜਾ ਆਉਂਦਾ, ਆਪਾਂ ਦੋ ਤੋਂ ਦੋ ਸਾਲ ਤੋਂ ਇਹ ਵਰਤ ਰਹੇ ਆ, ਇਹਦਾ ਬਹੁਤ ਵਧੀਆ ਰਿਜ਼ਲਟ ਆ ਰਿਹਾ।
ਹਾਂਜੀ। ਹੂੰ ਠੀਕ ਹੈ। ਠੀਕ ਹੈ। ਸੋ ਮਿਲਕ ਰਿਪਲੇਸਰ।
ਹਾਂਜੀ, ਇਹ ਤੋਂ ਅਲੱਗ ਆਪਾਂ ਇਹਨਾਂ ਨੂੰ ਕਾਫ ਸਟਾਰਟਰ ਸ਼ੁਰੂ ਕਰ ਦਿੰਦੇ ਜਦੋਂ ਪੰਦਰਾਂ ਤੋਂ ਵੀਹ ਦਿਨ ਦੀ ਹੋ ਜਾਂਦੀ ਆ।
ਹਾਂ ਹਾਂ। ਠੀਕ ਹੈ।
ਥੋੜ੍ਹਾ ਥੋੜ੍ਹਾ ਗਾੜੀ ਕਾਫ ਸਟਾਰਟਰ ਰੱਖਣ ਲੱਗ ਪੈਂਦੇ ਆ।
ਹੂੰ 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 ਹੂੰ
ਹੌਲੀ ਹੌਲੀ ਜਦੋਂ ਵੱਧਦੀਆਂ ਜਾਂਦੀਆਂ ਖਾਣ, ਫਿਰ ਤਿੰਨ ਮਹੀਨੇ ਦੇ ਵਿੱਚ ਵਿੱਚ ਆਪਾਂ ਇਹਨਾਂ ਦਾ ਜਿਹੜਾ ਰਿਪਲੇਸਰ ਪਿਆਉਂਦੇ ਆ, ਉਹ ਬੰਦ ਕਰ ਦਿੰਦੇ ਆ, ਫੀਡ 'ਤੇ ਆ ਜਾਂਦੀਆਂ ਫਿਰ।
ਹੂੰ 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 ਫੀਡ ਤੇ ਆ ਜਾਂਦੀ ਹੈ, ਫਿਰ ਫੀਡ ਵੀ ਬਦਲ ਦਿੰਦੇ ਹੋਣੇ ਹੋ।
ਹਾਂਜੀ ਹਾਂਜੀ ਹਾਂਜੀ, ਫੀਡ ਵੀ ਬਦਲਦੀ ਜੀ।
ਠੀਕ ਹੈ। ਜਿਹੜੇ ਰਿਪਲੇਸਰ ਵਰਤਦੇ ਆ, ਆਖਿਰ ਵਰਤਦੇ ਕਿੱਦਾਂ ਹੁੰਦੇ ਇਹਨੂੰ, ਕਿਆ ਤਰੀਕਾ ਹੁੰਦਾ ਹੈਗਾ? ਕਿਉਂਕਿ ਲੈ ਤਾਂ ਆਉਂਦੇ ਨੇ ਫਾਰਮਰ ਕਈ ਵਾਰੀ, ਕਿੰਨਾ ਪਾਣੀ ਪਾਣਾ ਜਾਂ ਕਿੰਨਾ, ਉਹਦਾ ਕਿਆ ਹਿਸਾਬ ਕਿਤਾਬ ਹੈ?
ਇਹ ਜਿਹੜਾ ਵਾ ਇਹ ਇੱਕ ਕਿਲੋ ਦਾ ਅੱਠ ਕਿਲੋ ਬਣਦਾ ਵਾ। ਇੱਕ ਕਿਲੋ ਰਿਪਲੇਸਰ ਪਾਉਣਾ ਵਾ, ਸੱਤ ਲੀਟਰ ਪਾਣੀ ਪਾਉਣਾ, ਸੈਂਤੀ ਡਿਗਰੀ 'ਤੇ ਉਹਨੂੰ ਮਿਕਸ ਕਰਨਾ ਵਾ ਗਰਮ ਪਾਣੀ 'ਚ।
ਅੱਛਾ ਜੀ। ਹੂੰ ਅੱਛਾ, ਸੈਂਤੀ ਡਿਗਰੀ ਕੋਸਾ ਪਾਣੀ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਠੀਕ ਹੈ।
ਉਹਦੇ ਵਿੱਚ ਆਪਾਂ ਮਿਕਸ ਕਰਕੇ ਅਤੇ ਉਸੇ ਟਾਈਮ ਹੀ ਆਪਾਂ ਕਾਫ ਨੂੰ ਦੇ ਦੇਣਾ।
ਹੂੰ ਪਿਲਾ ਦੇਣਾ। ਜਿਹੜਾ ਇਹ ਆਪਾਂ ਮੰਨ ਲਓ ਇੱਕ ਕਿਲੋ ਪਾਊਡਰ ਪਾਇਆ, ਉਹਦੇ ਸੱਤ ਲੀਟਰ ਪਾਣੀ ਪਾਤਾ, ਉਹ ਅੱਠ ਬਣ ਗਿਆ, ਅੱਠ ਲੀਟਰ।
ਹਾਂਜੀ ਹਾਂਜੀ ਹਾਂਜੀ।
ਸੋ ਉਹ ਆਪਾਂ ਪੂਰੇ ਦਿਨ 'ਚ ਖਤਮ ਕਰਨਾ ਹੁੰਦਾ ਜਾਂ ਕਿੱਦਾਂ, ਮਤਲਬ ਕਿ ਉਹਦਾ ਕਿਆ ਪ੍ਰੋਸੈਸ ਹੈ? ਉਹ ਖਰਾਬ ਵੀ ਹੋ ਜਾਂਦਾ ਜਿੱਦਾਂ ਹੁਣ ਆਪਾਂ ਤਿਆਰ ਕਰ ਲਿਆ?
ਨਹੀਂ, ਆਪਾਂ ਜਦੋਂ ਤਿਆਰ ਕਰ ਲਿਆ, ਉਹ ਮੰਨ ਲਓ ਵੀ ਆਪਾਂ ਇੱਕ ਟਾਈਮ ਦਾ ਇੱਕ ਜਿਹੜਾ ਕਾਫ ਆ ਉਹਨੂੰ ਤਿੰਨ ਲੀਟਰ ਪਿਆਉਣਾ ਵਾ, ਜਿਹੜਾ ਉਹ ਤਿਆਰ ਹੋ ਗਿਆ ਉਹ ਤੋਂ ਇੱਕ ਕਿੱਲੋ ਤੋਂ ਅੱਠ ਕਿੱਲੋ, ਉਹ ਜਿੱਦਾਂ ਆਪਣੇ ਬਾਕੀ ਕਾਫ ਆ ਉਸ ਹਿਸਾਬ ਨਾਲ ਆਪਾਂ ਉਹਨਾਂ ਨੂੰ ਦੇ ਦੇਣਾ।
ਹੂੰ ਠੀਕ ਹੈ। ਹੂੰ ਹੂੰ
ਇੱਕ ਟਾਈਮ ਦਾ ਤਿੰਨ ਕਿੱਲੋ ਦੇਣਾ, ਦੋ ਟਾਈਮਾਂ ਦਾ ਛੇ ਕਿੱਲੋ ਦੇਣਾ ਆਪਾਂ।
ਹੂੰ ਠੀਕ ਹੈ।
ਹਾਂਜੀ
ਸੋ ਇਹ ਮਤਲਬ ਸਾਰੇ ਕਾਫ ਨੂੰ ਤੁਸੀਂ ਇੱਦਾਂ ਤਿਆਰ ਕਰਦੇ ਹੋ, ਫਿਰ ਜਿਹੜਾ ਦੁੱਧ ਬਚਦਾ ਉਹ ਤੁਸੀਂ ਸੇਲ ਕਰਕੇ ਮੁਨਾਫਾ ਕਮਾ ਲੈਂਦੇ ਹੋਣੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਇਹਦੇ ਵਿੱਚ ਜਦੋਂ ਪਸ਼ੂਆਂ ਦੇ ਹੁਣ ਬੱਗ ਹੈ, ਆਪਾਂ ਮੁਨਾਫੇ ਦੀ ਵੀ ਗੱਲ ਕੀਤੀ ਹੈਗੀ ਹੈ, ਮੁਨਾਫੇ ਤੋਂ ਪਹਿਲਾਂ ਆਉਂਦੀਆਂ ਹੈਗੀਆਂ ਜੀ ਬਿਮਾਰੀਆਂ, ਜਾਂ ਆਪਾਂ dairy ਦੇ ਖਰਚ ਦੀ ਗੱਲ ਕਰਦੇ ਹਾਂ। ਸੋ ਤੁਸੀਂ ਬਿਮਾਰੀਆਂ ਦਾ ਕਿੱਦਾਂ ਪਤਾ ਲੱਗਦਾ ਹੈਗਾ ਤੁਹਾਨੂੰ, ਕਿਸ ਤਰੀਕੇ ਦੇ ਨਾਲ ਤੁਹਾਡੇ ਕੋਲ ਜਾਣਕਾਰੀ ਆਉਂਦੀ ਹੈ ਵੀ ਇੱਕ ਸੌ ਤਰਤਾਲੀ ਪਸ਼ੂਆਂ ਚੋਂ ਕਿਹੜੀ ਅੱਜ ਮੱਝ ਬਿਮਾਰ ਹੈ, ਕਿਹਨੇ ਖੁਰਾਕ ਘੱਟ ਖਾਧੀ ਹੈ ਜਾਂ ਕਿਹੜੀ ਹੀਟ 'ਚ ਹੈ, ਉਹਦਾ ਕਿਵੇਂ ਪਤਾ ਕਰਦੇ?
ਹਾਂਜੀ। ਇਹਦੇ ਵਾਸਤੇ ਇਹਨਾਂ ਦੇ ਜਿਹੜੇ ਆਉਂਦੇ ਆ ਅਲਫਲੈਕਸ ਦੇ ਕੰਪਨੀ ਦੇ ਟੈਗ ਆਉਂਦੇ ਆ।
ਜਿਹੜੇ ਆਪਣੇ ਮੋਨੀਟਰਿੰਗ ਹੁੰਦੇ ਆ, ਗਲ ਦੇ ਵਿੱਚ ਪਾਉਂਦੇ ਆ।
ਹਾਂਜੀ ਹਾਂਜੀ, ਉਹਦੇ ਨਾਲ ਆਪਣੀਆਂ ਗਾਵਾਂ ਸਾਰੀਆਂ ਅਟੈਚ ਆ।
ਹਾਂਜੀ ਹਾਂਜੀ।
ਉਹ ਆਪਾਂ ਨੂੰ ਮੋਬਾਇਲ ਦੇ ਉੱਤੇ ਪਤਾ ਚੱਲ ਜਾਂਦਾ ਵਾ, ਜਿੱਦਾਂ ਕਿਸੇ ਗਾਂ ਨੇ ਪੱਠਾ ਘੱਟ ਖਾਧਾ ਵਾ ਜਾਂ ਹੀਟ ਦੇ ਵਿੱਚ ਆਈ, ਉਹ ਆਪਾਂ ਨੂੰ ਮੈਸੇਜ ਉਹ ਨੰਬਰ ਦਾ ਆ ਜਾਂਦਾ।
ਹੂੰ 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 ਠੀਕ ਹੈ।
ਹਾਂ, ਆਪਾਂ ਚੈੱਕ ਉਹਨੂੰ ਕਰ ਲੈਂਦੇ ਆ ਅਤੇ ਉਹਦੇ ਨਾਲ ਬਹੁਤ ਬਿਮਾਰੀਆਂ ਦਾ।
ਹੂੰ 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 ਜਿਹੜਾ ਹੈਗਾ ਫਾਇਦਾ ਹੋ ਜਾਂਦਾ ਹੈਗਾ।
ਹਾਂਜੀ ਹਾਂਜੀ,
ਠੀਕ ਹੈ। ਸੋ ਕਿੰਨਾ ਕੁ ਪਰਸੈਂਟ ਐਕੂਰੇਸੀ ਇਹਦੀ ਹੁੰਦੀ ਹੈਗੀ ਹੈ ਜੇ ਆਪਾਂ ਗੱਲ ਕਰਦੇ ਹਾਂ, ਮੈਂ ਜੇ ਅੱਜ ਪਸ਼ੂ ਨੂੰ ਇੱਕ ਨੂੰ ਟੈਗ ਪਾਤਾ, ਉਹ ਕਿੰਨੇ ਕੁ ਪਰਸੈਂਟ ਸਹੀ ਦੱਸੂਗਾ?
ਇਹ ਨੱਬੇ ਪਚਾਨਵੇਂ ਪਰਸੈਂਟ ਸਹੀ ਦੱਸਦਾ ਜੀ।
ਠੀਕ ਹੈ।
ਹਾਂਜੀ
ਸੋ ਮਤਲਬ ਜੇ ਪਸ਼ੂ ਨੇ ਹਰਕਤ ਹੋਈ ਤਾਂ ਉਹਨੂੰ ਕੁਛ ਨਾ ਕੁਛ ਹੋਇਆ ਹੋਊ,
ਹਾਂਜੀ ਹਾਂਜੀ, ਆਪਾਂ ਚੈੱਕ ਕਰਾਂਗੇ ਉਹਨੂੰ, ਕੋਈ ਨਾ ਕੋਈ ਨਿਕਲੂਗੀ ਪ੍ਰੋਬਲਮ।
ਨਿਕਲੂਗੀ। ਕਿ ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਟ੍ਰੇਨਿੰਗਾਂ ਕੀਤੀਆਂ ਹੋਈਆਂ ਨੇ, ਸੋ ਟ੍ਰੇਨਿੰਗ ਕਰਕੇ ਤੁਸੀਂ ਕੋਈ ਲੋਨ ਸਬਸਿਡੀ ਦਾ ਲਾਹਾ ਵੀ ਲਿਆ ਹੈਗਾ ਕੋਈ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਚੱਲਦੀਆਂ ਨੇ?
ਹਾਂਜੀ, ਦੋ ਹਜ਼ਾਰ ਅੱਠ 'ਚ ਆਪਾਂ ਲੋਨ ਵੀ ਲਿਆ, ਇਹਦੀ ਸ਼ੈੱਡ ਦੀ ਜਿਹੜੀ ਆ ਡੇਢ ਲੱਖ ਰੁਪਈਆ ਸਬਸਿਡੀ ਵੀ ਆਪਾਂ ਨੂੰ ਮਿਲੀ।
ਹੂੰ ਹੂੰ ਠੀਕ ਹੈ, ਮਤਲਬ ਤੁਸੀਂ ਇਹਦਾ ਵੀ ਲਾਹਾ ਜਿਹੜਾ ਹੈਗਾ ਇਹਦੇ 'ਚ ਲਿਆ ਹੈਗਾ।
ਹਾਂਜੀ
ਸੋ ਜਦੋਂ ਤੁਸੀਂ ਟੀ ਐਮ ਆਰ ਮਸ਼ੀਨ 'ਤੇ ਵੀ ਕੁਛ ਹੁੰਦਾ ਹੈ, ਮਿਲਕ ਪਾਰਲਰ ਜਾਂ ਇਹਨਾਂ 'ਤੇ ਵੀ ਕੋਈ ਸਬਸਿਡੀ ਮਿਲਦੀ ਹੈਗੀ ਹੈ ਕਿਸਾਨਾਂ ਨੂੰ?
ਹਾਂਜੀ ਹਾਂਜੀ। ਨਹੀਂ, ਇਹਨਾਂ 'ਤੇ ਨਹੀਂ ਕੋਈ, ਨਾ ਮਿਲਕਿੰਗ ਪਾਰਲਰ 'ਤੇ, ਨਾ ਟੀ ਐਮ ਆਰ 'ਤੇ, ਹੋਰ ਕਿਸੇ ਚੀਜ਼ 'ਤੇ ਨਹੀਂ।
ਹੂੰ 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 ਠੀਕ ਹੈ, ਇਕੱਲਾ ਇਹ ਸ਼ੈੱਡ should 'ਤੇ ਹੁੰਦੀ ਹੈਗੀ ਆ।
ਹਾਂਜੀ, ਸ਼ੈੱਡ 'ਤੇ ਮਿਲੀ ਆਪਾਂ ਨੂੰ ਸਬਸਿਡੀ ਇਕੱਲੀ।
ਹੂੰ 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 ਠੀਕ ਹੈ ਜੀ। ਸੋ ਹੁਣ ਜਦੋਂ ਤੁਸੀਂ ਫਾਰਮ ਦੇ ਵਿੱਚ ਦੇਖ ਹੀ ਲੈਂਦੇ ਹਾਂ ਆਪਾਂ, ਹੈ ਨਾ, ਚੰਗੀ ਨਸਲ ਹੈਗੀ ਹੈ, ਚੰਗੇ ਪਸ਼ੂ ਹੈਗੇ ਆ, ਦੇਖਭਾਲ ਇਹਨਾਂ ਦੀ ਚੰਗੀ, ਖੁਰਾਕ ਹੋ ਜਾਂਦੀ ਹੈਗੀ ਹੈ। ਸੋ ਫਿਰ ਖੁਰਾਕ ਦਾ ਪ੍ਰਬੰਧ ਕਿਵੇਂ ਕਰਦੇ ਹੋ? ਕਿਉਂਕਿ ਇਹਦੇ ਲਈ ਤਾਂ ਜ਼ਮੀਨ ਦੀ ਵੀ ਲੋੜ ਜ਼ਿਆਦਾ ਹੁੰਦੀ ਹੈ ਜ਼ਿਆਦਾ ਫਾਰਮ ਦੇ ਲਈ। ਸਾਈਲੇਜ ਜਾਂ ਜਿਵੇਂ ਤਿਆਰ ਕਰਦੇ ਹੋ, ਕਿੱਦਾਂ ਤਿਆਰ ਕਰਦੇ ਹੋ ਜਾਂ ਮੁੱਲ ਖਰੀਦਦੇ ਹੋ, ਕਿਵੇਂ ਕਰਦੇ ਹੋ?
ਇਹਦੇ ਵਾਸਤੇ ਆਪਣੀ ਜੋ ਜ਼ਮੀਨ ਆ, ਆਪਣੀ ਸੱਤ ਏਕੜ ਜ਼ਮੀਨ ਆ।
ਅੱਛਾ ਜੀ।
ਹਾਂਜੀ, ਚਾਲੀ ਕੁ ਏਕੜ ਆਪਾਂ ਠੇਕੇ 'ਤੇ ਲੈਂਦੇ ਹਾਂ ਜ਼ਮੀਨ।
ਹੂੰ
ਉਹਦੇ ਵਿੱਚ ਜਿਹੜੀ ਮੱਕੀ ਆ ਉਹ ਤਿਆਰ ਕਰਦੇ ਹਾਂ। ਪਹਿਲਾਂ ਝੋਨਾ ਲਾਉਂਦੇ ਹਾਂ, ਬਾਅਦ 'ਚ ਮਟਰ ਲਾ ਲਏ ਜਾਂ ਆਲੂ, ਅਤੇ ਇਹ ਤੋਂ ਬਾਅਦ ਮੱਕੀ ਪੰਤਾਲੀ ਕਿੱਲੇ ਤਿਆਰ ਕਰਕੇ ਕੁਛ ਬਾਹਰੋਂ ਪਰਚੇਜ ਕਰਦੇ ਹਾਂ।
ਹੂੰ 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 ਠੀਕ ਹੈ, ਠੀਕ ਹੈ ਜੀ।
ਇਸ ਢੰਗ ਨਾਲ ਤਿਆਰ ਹੁੰਦਾ। ਹਾਂਜੀ,
ਸੋ ਫਿਰ ਜਿਹੜਾ ਸਾਈਲੇਜ ਤੁਸੀਂ ਤਿਆਰ ਕਰਦੇ ਹੋ, ਫਿਰ ਇਹ ਕਿੰਨੇ ਕਿੱਲਿਆਂ ਦਾ ਹੁੰਦਾ ਤੁਹਾਡੇ ਕੋਲ ਤਿਆਰ?
ਆਪਣੇ ਤੋਂ ਪੈਂਹਠ ਕੁ ਏਕੜ ਦਾ ਹੁੰਦਾ ਵਾ ਸੈਲੇ ਜਿਹੜਾ।
ਠੀਕ ਹੈ। ਸੋ ਪੈਂਹਠ ਏਕੜ ਦਾ ਤਿਆਰ ਕਰਕੇ ਤੁਸੀਂ ਸਾਰਾ ਆਪਣੇ ਫਾਰਮ 'ਤੇ ਹੀ ਬਣਾ ਲੈਂਦੇ ਹੋ?
ਹਾਂਜੀ ਹਾਂਜੀ, ਸਾਰਾ ਆਪਣੇ ਫਾਰਮ 'ਤੇ ਤਿਆਰ ਕਰਦੇ ਆ, ਪੂਰਾ ਸਾਲ ਇਹੋ ਚੱਲਦਾ।
ਠੀਕ ਹੈ, ਸਾਰਾ ਸਾਲ। ਇਹ ਫਿਰ ਉਹ ਕਹਿੰਦੇ ਨੇ ਕੁਛ ਵੀ ਹਰਾ ਚਾਰਾ ਜਾਂ ਆਪਾਂ ਗੱਲ ਕਰ ਲਈਏ ਹੋਰ ਇਹਨਾਂ ਨੂੰ ਦੇਣਾ ਵੀ ਜ਼ਰੂਰੀ ਹੈ, ਉਹ ਵੀ ਤੁਸੀਂ ਆਪਣੇ ਫਾਰਮ 'ਤੇ ਨਹੀਂ ਵਰਤਦੇ?
ਨਹੀਂ, ਆਪਾਂ ਹਰਿਆ ਨਹੀਂ ਕੋਈ ਵਰਤਿਆ।
ਹਰਾ ਨਹੀਂ, ਸਿੱਧਾ ਸਾਈਲੇਜ ਦਿੰਦੇ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਸੋ ਇਹਦੇ ਨਾਲ ਦੁੱਧ ਦੇ ਵਿੱਚ ਨਹੀਂ ਕਿਸੇ ਤਰ੍ਹਾਂ ਦੀ ਮਹਿਕ ਆਉਂਦੀ? ਕਿਉਂਕਿ ਬਹੁਤ ਸਾਰੇ ਪਸ਼ੂ ਪਾਲਕ ਕਹਿੰਦੇ ਨੇ, ਜਾਂ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਨੇ ਕੋਈ ਨਹੀਂ ਨਵਾਂ ਵਰਤਦੇ ਆ ਜਾਂ ਕੋਈ ਪਹਿਲੀ ਵਾਰ ਸਾਈਲੇਜ ਦਿੰਦੇ ਹੈਗੇ ਆ, ਉਹ ਕਹਿ ਦਿੰਦੇ ਨੇ ਵੀ ਦੁੱਧ 'ਚ ਮਹਿਕ ਆਉਣ ਲੱਗ ਗਈ ਸਾਈਲੇਜ ਦੀ। ਸੋ
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਆਪਾਂ ਜਿਹੜਾ ਇਹ ਸੈਲੇਜ ਪਾਉਂਦੇ ਆ, ਇਹ ਮੀਂਹਾਂ ਤੋਂ ਪਹਿਲਾਂ ਪੈ ਜਾਂਦਾ।
ਅੱਛਾ ਜੀ।
ਇਹਦੇ ਵਿੱਚ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਉਂਦੀ। ਇਹ ਜਿਹੜਾ ਮੀਂਹਾਂ ਦੇ ਵਿੱਚ ਪਾਉਂਦੇ ਆ ਕੱਚੇ ਚਾਰ, ਉਹਦੇ ਵਿੱਚ ਪਾਣੀ ਪੈ ਗਿਆ ਜਾਂ ਹਵਾ ਲੱਗ ਗਈ, ਉਹ ਖਰਾਬ ਹੋ ਗਿਆ, ਉੱਲੀ ਪੈ ਗਈ, ਉਹਦੇ ਵਿੱਚ ਅਫਲਾਟੌਕਸਿਨ ਆਉਣੀ ਆ।
ਹੂੰ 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 ਹੂੰ
ਜਿੱਦਾਂ ਪਿਛਲੇ ਸਾਲ ਨੈਸਲੇ ਨੇ ਕੀਤਾ, ਕਾਫੀ ਜਿਹੜੇ ਫਾਰਮ ਸੀ ਬੰਦ ਕੀਤੇ, ਉਹਨਾਂ ਦੁੱਧ ਨਹੀਂ ਲਿਆ, ਉਹ 'ਚ ਅਫਲਾਟੌਕਸਿਨ ਆਉਂਦੀ।
ਹੂੰ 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 ਠੀਕ ਹੈ।
ਜਿਹੜਾ ਆਪਾਂ ਮੀਂਹ ਤੋਂ ਪਹਿਲਾਂ ਅਚਾਰ ਪੈ ਜਾਂਦਾ ਵਾ ਮਟਰਾਂ ਵਾਲੀ ਪੈਲੀ ਦਾ ਜਾਂ ਆਲੂਆਂ ਵਾਲੀ ਦਾ, ਉਹਦੇ 'ਚ ਇਹੋ ਜਿਹੀ ਪ੍ਰੋਬਲਮ ਕੋਈ ਨਹੀਂ ਆਉਂਦੀ।
ਆਲੂ ਵਾਲੀ ਦਾ, ਹਾਂਜੀ। ਅੱਛਾ, ਸੋ ਇਹ ਮਤਲਬ ਡਿਪੈਂਡ ਕਰਦਾ ਤੁਸੀਂ ਸਾਈਲੇਜ ਕਿਸ ਤਰੀਕੇ ਦਾ ਬਣਾ ਰਹੇ ਹੋ, ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਸੋ ਤੁਹਾਡੇ ਫਾਰਮ ਤੇ ਨਹੀਂ ਕਦੀ ਇਹੋ ਜਿਹੀ ਦਿੱਕਤ ਆਈ ਫਿਰ ਅੱਜ ਤੱਕ?
ਨਹੀਂ, ਆਪਣੇ ਕੋਈ ਪ੍ਰੋਬਲਮ ਨਹੀਂ ਇਹੋ ਜਿਹੀ ਆਈ।
ਕੋਈ ਨਹੀਂ ਆਈ, ਮਤਲਬ ਜਿਵੇਂ ਹੈ ਜੋ ਖਿਲਾ ਰਹੇ ਆ ਦੁੱਧ ਚੰਗਾ ਉਤਪਾਦਨ ਹੋ ਰਿਹਾ ਹੈਗਾ।
ਹਾਂਜੀ ਹਾਂਜੀ ਹਾਂਜੀ, ਵਧੀਆ।
ਨਾਲੇ ਜਿਹੜਾ ਤੁਸੀਂ ਦੱਸਿਆ ਸੀ ਮਿਲਕ ਪਾਰਲਰ ਲਾਇਆ ਹੋਇਆ ਹੈਗਾ, ਸੋ ਮਿਲਕ ਪਾਰਲਰ ਦੇ ਵਿੱਚ ਵੀ ਕਹਿੰਦੇ ਮਸਟਾਈਟਸ ਦਾ ਪਤਾ ਲੱਗਦਾ ਹੈ ਜਾਂ ਛਿੱਦੀਆਂ ਸ਼ਾਦੀਆਂ ਦਾ ਪਤਾ ਲੱਗਦਾ ਉਹਦੇ 'ਚ, ਕਿਵੇਂ ਹੈ ਜੀ?
ਹਾਂਜੀ ਹਾਂਜੀ, ਉਹਦੇ ਵਿੱਚ ਵੀ ਲੱਗ ਜਾਂਦਾ ਪਤਾ।
ਠੀਕ ਹੈ। ਸੋ ਕਿਵੇਂ ਹੈ ਉਹਦੇ 'ਚ, ਕਿੱਦਾਂ ਪਤਾ ਲੱਗਦਾ? ਕੋਈ ਉਹਦੇ 'ਚ ਰੇਸ਼ੋ ਹੁੰਦੀ ਹੈ ਜਾਂ ਕਿਵੇਂ?
ਉਹਦੇ ਵਿੱਚ ਜਿੱਦਾਂ ਆਪਾਂ ਪਹਿਲਾਂ ਚਵਾਈ ਕਰਨ ਵਾਸਤੇ ਜਾਨਵਰ ਨੂੰ ਖੜਦੇ ਹਾਂ, ਆਪਾਂ ਤਿਆਰ ਕਰਦੇ ਹਾਂ, ਉਹਦੇ ਵਿੱਚ ਪਹਿਲਾਂ ਤਾਂ ਆਪਾਂ ਜਿੱਦਾਂ ਇੱਕ ਇੱਕ ਦੋ ਦੋ ਧਾਰਾਂ ਮਾਰ ਕੇ ਚੈੱਕ ਕਰ ਲੈਂਦੇ ਹਾਂ, ਉੱਥੋਂ ਵੀ ਪਤਾ ਲੱਗ ਜਾਂਦਾ।
ਹੂੰ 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 ਠੀਕ ਹੈ। ਹੂੰ ਹੂੰ ਹੂੰ
ਬਾਕੀ ਜਿਹੜਾ ਆਪਣੇ ਲੱਗਾ ਵਾ ਸਿਸਟਮ ਅਲਫਲੈਕਸ ਕੰਪਨੀ ਦਾ, ਇਹ ਵੀ ਦੱਸ ਦਿੰਦਾ ਵਾ।
ਹੂੰ ਅੱਛਾ, ਇਹਦੇ 'ਚ ਵੀ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ।
ਠੀਕ ਹੈ। ਆਪਣੇ ਇਹ ਫਾਰਮ ਤੇ ਮੈਂ ਦੇਖਦਾ ਰਿਹਾ ਵੀ ਐਚ ਐਫ ਨਸਲ ਦੀਆਂ, ਵਧੀਆ ਨਸਲ ਦੀਆਂ ਗਾਵਾਂ ਤੁਸੀਂ ਤਿਆਰ ਕੀਤੀਆਂ ਨੇ। ਸਭ ਤੋਂ ਜ਼ਿਆਦਾ ਕਿੰਨਾ ਕੁ ਦੁੱਧ ਇੱਕ ਗਾਂ ਜਿਹੜੀ ਹੈਗੀ ਹੈ ਦਿੰਦੀ ਹੈ ਫਾਰਮ ਦੇ?
ਆਪਣੇ ਤੋਂ ਸੱਠ ਕੁ ਲੀਟਰ ਤੱਕ ਦੁੱਧ ਦਿੱਤਾ ਵਾ।
ਗਾਂ ਨੇ ਸੱਠ ਲੀਟਰ ਪ੍ਰਤੀ ਦਿਨ ਦਾ।
ਹਾਂਜੀ, ਦੋ ਟਾਈਮਾਂ ਦੀ ਚਵਾਈ 'ਤੇ।
ਠੀਕ ਹੈ, ਠੀਕ ਹੈ। ਸੋ ਹੁਣ ਔਨ ਐਨ ਐਵਰੇਜ ਆਪਾਂ ਗੱਲ ਕਰਦੇ ਹਾਂ ਵੀ ਰੋਜ਼ ਦਾ ਉਹ ਕਿੰਨੀ ਕੁ ਐਵਰੇਜ ਵਾਲੇ ਪਸ਼ੂ ਹੈ
ਆਪਣੇ ਤੋਂ ਬੱਤੀ ਤੋਂ ਤੇਤੀ ਲੀਟਰ ਐਵਰੇਜ ਆ ਜੀ ਫਾਰਮ ਦੀ।
ਪ੍ਰਤੀ ਦਿਨ ਦੀ?
ਹਾਂਜੀ
ਠੀਕ ਹੈ। ਜਿਹੜੀ ਉਹ ਸੱਠ ਲੀਟਰ ਦੀ ਤੁਸੀਂ ਗੱਲ ਕਰ ਰਹੇ ਹੋ ਗਾਂ, ਉਹ ਹੈਗੀ ਫਾਰਮ ਤੇ?
ਹਾਂਜੀ, ਹੈਗੀ ਜੀ।
ਅੱਛਾ, ਉਹਦੇ ਫਿਰ ਤੁਸੀਂ ਅੱਗੇ ਸੂਏ ਲੈ ਰਹੇ ਹੋਣੇ ਹੋ ਜਾਂ ਉਹਦੇ ਬੱਚਿਆਂ ਦਾ ਵੀ ਰਿਜ਼ਲਟ ਚੰਗਾ ਮਿਲਦਾ ਹੋਣਾ ਤੁਹਾਨੂੰ?
ਹਾਂਜੀ ਹਾਂਜੀ, ਲੈ ਰਹੇ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਕਿੰਨਵੇਂ ਸੂਏ ਆ ਉਹ?
ਉਹ ਚੌਥੇ ਸੂਏ ਜੀ।
ਅੱਛਾ ਜੀ। ਸੋ ਕਦੇ ਤੁਸੀਂ ਫਿਰ ਕੰਪੀਟੀਸ਼ਨ ਹੀ ਕਰਾਏ ਜਿਹੜੇ ਆ ਪੀ ਡੀ ਐਫ ਏ ਤੁਸੀਂ ਉੱਥੋਂ ਵਰਤਦੇ ਹੋ?
ਨਹੀਂ, ਕੰਪੀਟੀਸ਼ਨ ਨਹੀਂ ਕਦੀ ਗਏ।
ਹਾਂ ਹਾਂ ਠੀਕ ਹੈ।
ਹਾਂਜੀ।
ਉਹਦਾ ਉਹਦਾ ਕਿਆ ਕਾਰਨ ਹੈ ਵੀ ਮਤਲਬ ਕੰਪੀਟੀਸ਼ਨ ਕਿਉਂ ਨਹੀਂ ਕਰਵਾਉਂਦੇ ਹੋ?
ਕੰਪੀਟੀਸ਼ਨ ਇੱਦਾਂ ਫਿਰ ਦੂਰ ਵੀ ਪੈ ਜਾਂਦਾ ਵਾ।
ਹੂੰ
ਹਾਂ, ਬਾਕੀ ਪ੍ਰੋਬਲਮ ਬੰਦਿਆਂ ਦੀ ਵੀ ਆ ਜਾਂਦੀ ਆ, ਜਿੱਦਾਂ ਬੰਦੇ ਵੀ ਹੋਰ ਚਾਹੀਦੇ ਆ, ਦੋ ਤਿੰਨ ਬੰਦੇ ਉੱਥੇ ਖੜਨ ਵਾਸਤੇ ਚਾਹੀਦੇ, ਉਹਨਾਂ ਦਾ ਰੱਖ ਰਖਾਅ ਵੀ ਉੱਥੇ ਚਾਹੀਦਾ।
ਹਾਂ, ਮਤਲਬ ਪਿੱਛੋਂ ਮੈਂ ਹੂੰ ਹੂੰ ਹੂੰ
ਹਾਂ ਹਾਂ।
ਠੀਕ ਹੈ, ਠੀਕ ਹੈ। ਸੋ ਤੁਸੀਂ ਤੇ ਇਸ ਕਰਕੇ ਲੈ ਆ ਕੇ ਨਹੀਂ ਆਉਂਦੇ ਉੱਥੇ।
ਹਾਂਜੀ
ਠੀਕ ਹੈ। ਸੋ ਤੁਸੀਂ ਜਦੋਂ ਫਾਰਮ ਦੇ ਉੱਤੇ ਗਾਵਾਂ ਵੱਧ ਜਾਂਦੀਆਂ ਨੇ, ਸੋ ਤੁਸੀਂ ਫਿਰ ਉਹ ਸੇਲ ਸੂਲ ਵੀ ਕਰਦੇ ਹੋ, ਕਿਵੇਂ ਹੈ?
ਹਾਂਜੀ। ਆਪਣੀਆਂ ਜਿੰਨੀਆਂ ਛੋਟੇ ਕਾਫ ਆਉਂਦੇ ਆ, ਜਿੰਨੀਆਂ ਹੀ ਫਰਾਂ ਤਿਆਰ ਹੁੰਦੀਆਂ ਅੱਗੇ, ਉਨੀਆਂ ਆਪਾਂ ਗਾਵਾਂ ਫਿਰ ਸੇਲ ਕਰਦੇ ਹਾਂ।
ਹੂੰ ਠੀਕ ਹੈ।
ਆਪਾਂ ਸਾਲ ਦੀਆਂ ਵੀਹ ਤੋਂ ਪੱਚੀ ਜਾਨਵਰ ਸੇਲ ਕਰੀਦੇ ਆ।
ਹੂੰ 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 ਸੋ ਮਤਲਬ ਵੀਹ ਤੋਂ ਪੱਚੀ ਜਾਨਵਰ ਕੱਢ ਦਿੰਦੇ ਹੋ ਹਰ ਹਰ ਵਾਰੀ, ਹਰ ਵਾਰ, ਹਰ ਸਾਲ ਚ ਕੱਢਦੇ ਹੋ ਜੀ?
ਹਾਂਜੀ ਹਾਂਜੀ, ਹਰ ਸਾਲ ਕੱਢਦੇ ਹਾਂ।
ਠੀਕ ਹੈ, ਠੀਕ ਹੈ। ਸੋ ਇਹਦੇ ਵਿੱਚ ਹੁਣ ਆਪਾਂ ਗੱਲ ਕਰਦੇ ਹਾਂ ਜੀ ਤੁਹਾਡੇ ਜਿਹੜੇ ਹੈਗੇ ਆ ਅਚੀਵਮੈਂਟ ਦੀ। ਜਿਵੇਂ ਹੁਣ ਤੁਹਾਨੂੰ ਇੱਕ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਸੀ ਐਮ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਹੈਗਾ। ਸੋ ਇਸ ਤੋਂ ਇਲਾਵਾ ਹੋਰ ਵੀ ਕੋਈ ਅਵਾਰਡ ਮਿਲੇ ਹੈਗੇ ਆ?
ਆਪਾਂ ਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਪੀ ਡੀ ਐਫ ਤੋਂ ਬੈਸਟ dairy ਅਵਾਰਡ ਮਿਲਿਆ।
ਹਾਂਜੀ, ਬੈਸਟ dairyfarmer ਦਾ ਅਵਾਰਡ ਮਿਲਿਆ। ਠੀਕ ਹੈ।
ਹਾਂਜੀ ਹਾਂਜੀ। ਦੋ ਹਜ਼ਾਰ ਬਾਈ ਦੇ ਵਿੱਚ ਆਪਾਂ ਨੂੰ ਨੈਸਲੇ ਨੇ ਵੀ ਅਵਾਰਡ ਦਿੱਤਾ।
ਹੂੰ ਹੂੰ ਠੀਕ ਹੈ ਜੀ, ਮਤਲਬ ਆਪਣੇ ਸੀ ਐਮ ਅਵਾਰਡ ਤੋਂ ਇਲਾਵਾ ਇਹ ਅਵਾਰਡ ਵੀ ਤੁਹਾਨੂੰ ਜਿਹੜੇ ਮਿਲਦੇ ਹੈਗੇ ਆ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਕੰਪੀਟੀਸ਼ਨ ਤਾਂ ਤੁਸੀਂ ਪਸ਼ੂਆਂ ਦਾ ਕਰਵਾਉਂਦੇ ਨਹੀਂ, ਮੈਨੂੰ ਲੱਗਦਾ ਨਹੀਂ ਤਾਂ ਉੱਥੋਂ ਵੀ ਕੋਈ ਨਾ ਕੋਈ ਜਿਹੜਾ ਹੈਗਾ ਅਚੀਵਮੈਂਟ ਜਿਹੜੀ ਹੋਈ ਜਾਣੀ ਸੀ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਇਹਦੇ ਵਿੱਚ ਜੇ ਆਪਾਂ ਹੁਣ ਗੱਲ ਕਰਦੇ ਹਾਂ ਤੁਹਾਡਾ ਇਸ ਫਾਰਮ ਨੂੰ ਲੈ ਕੇ, ਪੂਰੇ ਫਾਰਮ ਨੂੰ ਲੈ ਕੇ ਵਧਾਉਣ ਬਾਰੇ ਕਿਆ ਪਲਾਨ ਹੈ, ਵੀ ਤੁਸੀਂ ਅੱਗੇ ਹੁਣ ਕਿਸ ਤੇ ਕੰਮ ਕਰੋਗੇ, ਬਰੀਡ ਤੇ, ਦੁੱਧ ਉਤਪਾਦਨ ਦੇ, ਕਾਹਦੇ ਤੇ?
ਅੱਗੇ ਆਪਣਾ ਫਿਊਚਰ ਦਾ ਜਿਹੜਾ ਵਾ ਬਰੀਡ 'ਤੇ ਕੰਮ ਕਰ ਰਹੇ ਆ ਕਿ ਦੁੱਧ ਦੀ ਵੱਧ ਤੋਂ ਵੱਧ ਪ੍ਰੋਡਕਸ਼ਨ ਹੋਵੇ।
ਹੂੰ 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 ਠੀਕ ਹੈ।
ਹਾਂਜੀ।
ਇਸ ਤੋਂ ਇਲਾਵਾ ਹੋਰ ਕੀ ਹੈ ਪਲਾਨ ਤੁਹਾਡਾ, ਵੀ ਜਿਵੇਂ ਲੋਕ ਕਈ ਤਾਂ ਬਾਇਓਗੈਸ ਦੇ ਪਲਾਂਟ ਲਗਾਉਂਦੇ ਨੇ ਫਾਰਮ ਦੇ ਵਿੱਚ ਗੋਹੇ ਦੇ ਲਈ, ਜਾਂ ਅਲੱਗ-ਅਲੱਗ ਮਿਲਕ ਦੀ ਪ੍ਰੋਸੈਸਿੰਗ ਕਰਕੇ ਹੈ ਨਾ ਦੁੱਧ ਦੇ ਪ੍ਰੋਡਕਟ ਬਣਾ ਕੇ ਵੀ ਸੇਲ ਕਰਦੇ ਨੇ, ਤੁਹਾਡਾ ਵੀ ਕੋਈ ਇਹੋ ਜਿਹਾ ਵਿਚਾਰ ਹੈਗਾ ਇਹਦੇ ਬਾਰੇ?
ਹਾਂਜੀ ਹਾਂਜੀ। ਹਾਂਜੀ, ਆਪਣਾ ਹੈਗਾ ਵਿਚਾਰ ਬਾਇਓਗੈਸ ਲਾਉਣ ਬਾਰੇ। ਇਹ ਨੈਸਲੇ ਵਾਲੇ ਲਗਾ ਰਹੇ ਆ ਬਾਇਓਗੈਸ।
ਹੂੰ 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 ਠੀਕ ਹੈ।
ਇਹ ਆ ਹੁਣ ਝੋਨਾ ਵੱਢਿਆ ਜਾਊਗਾ ਤੇ ਫਿਰ ਲਗਾਉਣਾ ਉਹਨਾਂ ਨੇ।
ਤਾਂ ਉਹ ਤੋਂ ਬਾਅਦ ਤੁਸੀਂ ਸਾਰਾ ਕੰਮ ਫਿਰ ਗੋਬਰ ਦਾ ਜਿਹੜਾ ਹੈਗਾ ਬਾਇਓਗੈਸ ਹੈ ਨਾ ਕਰਦੇ ਕਰੋਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹਦੇ ਨਾਲ ਉਹ ਜਨਰੇਟਰ ਲਗਾ ਦਿੰਦੇ ਆ, ਉਹਦੇ ਨਾਲ ਬੱਤੀ ਤਿਆਰ ਹੁੰਦੀ ਹੈ।
ਠੀਕ ਹੈ ਜੀ। ਹੂੰ ਅੱਛਾ ਜੀ।
ਹਾਂਜੀ।
ਸੋ ਮਤਲਬ ਫਿਰ ਘਰ ਦੀ ਬਿਜਲੀ ਦਾ ਖਰਚਾ ਜਿਹੜਾ ਹੈਗਾ ਉਹਦੇ।
ਹਾਂ, ਘਰ ਦੀ ਬਿਜਲੀ ਜਿੱਦਾਂ ਇਹ ਪੱਖੇ ਚੱਲਦੇ ਆ, ਇਹਨਾਂ ਦੀ ਬਿਜਲੀ ਸਾਰੀ ਚੱਲੂਗੀ।
ਹਾਂ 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 ਠੀਕ ਹੈ, ਸਾਰੀ ਚੱਲੂਗਾ ਇਹਦੇ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਹੁਣ ਤੁਸੀਂ ਆਖਰ ਦੇ ਵਿੱਚ ਕਿਸਾਨਾਂ ਨੂੰ ਜਿਹੜੇ ਇਸ ਕੰਮ ਵੱਲ ਆਉਣਾ ਚਾਹੁੰਦੇ ਨੇ ਜਾਂ ਜਿਹੜਾ ਨਵਾਂ dairy ਫਾਰਮ ਸ਼ੁਰੂ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਆਪਣਾ ਸੰਦੇਸ਼ ਤੇ ਇਹੋ ਹੀ ਆ ਵੀ ਛੋਟੇ ਕੰਮ ਤੋਂ ਵਧਿਆ ਜਾਵੇ ਹੌਲੀ ਹੌਲੀ।
ਹੂੰ
ਜਿੱਦਾਂ ਵੱਡਾ ਕੰਮ ਆਪਾਂ ਕਰ ਲੈਂਦੇ ਆ, ਕਈ ਵਾਰੀ ਮੁਸ਼ਕਲਾਂ ਜ਼ਿਆਦੀਆਂ ਆਉਂਦੀਆਂ, ਉਹਦੇ ਬਾਰੇ ਜਾਣਕਾਰੀ ਨਹੀਂ ਹੁੰਦੀ।
ਹੂੰ ਹੂੰ ਹੂੰ
ਇੱਕ ਇਹ ਆ ਵੀ dairy ਡਿਵੈਲਪਮੈਂਟ ਬੋਰਡ ਤੋਂ ਸਿਖਲਾਈ ਲੈ ਕੇ
ਹੂੰ ਹੂੰ ਇੱਕ ਜੇ ਆਪਾਂ ਸ਼ੁਰੂ ਕਰਨਾ, ਕਿੰਨੇ ਕੁ ਪਸ਼ੂਆਂ ਤੋਂ ਸ਼ੁਰੂ ਕੀਤਾ ਜਾਵੇ?
ਦਸ ਪੰਦਰਾਂ ਜਾਨਵਰਾਂ ਤੋਂ ਸ਼ੁਰੂ ਕਰਨਾ ਚਾਹੀਦਾ ਪਹਿਲਾਂ ਸ਼ੁਰੂ 'ਚ।
ਹੂੰ ਹੂੰ
ਬਾਅਦ 'ਚ ਜਿੱਦਾਂ ਬਰੀਡ ਆਪਣੀ ਤਿਆਰ, ਹਾਂਜੀ, ਤਿੰਨਾਂ ਚੌਂ ਸਾਲਾਂ 'ਚ ਬਾਅਦ 'ਚ ਡਿਵੈਲਪ ਹੋ ਜਾਂਦਾ ਕੰਮ।
ਤਿਆਰ ਹੋ ਗਈ, ਹਾਂਜੀ। ਠੀਕ ਹੈ, ਮਤਲਬ ਉਹੀ ਘਰ ਦੇ ਚੰਗੇ ਸੀਮਨ ਭਰਾ ਕੇ ਉਹਨਾਂ ਨੂੰ ਹੈ ਨਾ ਚੰਗੇ ਰਿਕਾਰਡ ਲੈ ਕੇ ਨਸਲ ਤੁਸੀਂ ਤਿਆਰ ਕਰ ਸਕਦੇ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਿਹੜੀ ਬਹੁਤ ਹੀ ਕੀਮਤੀ ਜਾਣਕਾਰੀ ਸਾਡੇ ਪਸ਼ੂ ਪਾਲਕਾਂ ਨਾਲ ਜਿਹੜੀ ਸਾਂਝੀ ਕੀਤੀ ਹੈ, ਉਹਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।
ਸੋ ਕਿਸਾਨ ਵੀਰੋ, ਇਹ ਸਨ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਆਖਿਰ ਕਿਵੇਂ ਇਹਨਾਂ ਨੇ ਵੀਹ ਪਸ਼ੂਆਂ ਤੋਂ ਸ਼ੁਰੂਆਤ ਕਰਕੇ ਜਿਹੜਾ ਇੱਕ ਸੌ ਤਰਤਾਲੀ ਪਸ਼ੂਆਂ ਦਾ ਆਪਣਾ dairy ਫਾਰਮ ਬਣਾਇਆ ਹੈਗਾ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਇਹਨਾਂ ਨੂੰ ਸ਼ੁਰੂਆਤ ਦੇ ਵਿੱਚ ਆਈਆਂ ਨੇ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜੇਕਰ ਤੁਸੀਂ ਵੀ ਅਜਿਹੇ ਕਿਸਾਨਾਂ ਨੂੰ ਜਾਣਦੇ ਹੋ ਜਿਹੜੇ ਕੁਝ ਵੱਖਰਾ ਕਰ ਰਹੇ ਨੇ, ਜਾਂ ਆਪਾਂ ਗੱਲ ਕਰਦੇ ਹਾਂ dairyfarming ਦੇ ਵਿੱਚ ਕੁਝ ਅਲੱਗ ਕੀਤਾ ਹੈ, ਮੱਛੀ ਪਾਲਣ, ਸੂਰ ਪਾਲਣ, ਇਸ ਤੋਂ ਇਲਾਵਾ ਖੇਤੀਬਾੜੀ ਦੇ ਵਿੱਚ ਕੁਝ ਅਲੱਗ ਕਰ ਰਹੇ ਨੇ, ਸੋ ਤੁਸੀਂ ਉਹਨਾਂ ਦੀ ਜਾਣਕਾਰੀ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਫਾਰਮ ਨੂੰ ਵੀ ਕਵਰ ਕਰਕੇ ਹੋਰਨਾਂ ਕਿਸਾਨਾਂ ਤੱਕ ਜੋ ਇਸ ਇਸ ਕਿੱਤੇ ਵੱਲ ਆਉਣਾ ਚਾਹੁੰਦੇ ਨੇ ਜਾਂ ਸ਼ੁਰੂ ਕਰਨ ਬਾਰੇ ਸੋਚ ਰਹੇ ਨੇ, ਉਹਨਾਂ ਤੱਕ ਇਹਨਾਂ ਦੀ ਜਾਣਕਾਰੀ ਸਾਂਝੀ ਕਰੀਏ ਤਾਂ ਕਿ ਉਹ ਕਿਸੇ ਨਾ ਤਰੀਕੇ ਦਾ ਇਹਨਾਂ ਤੋਂ ਲਾਹਾ ਲੈ ਸਕਣ। ਸੋ ਤੁਸੀਂ ਉਹਨਾਂ ਦੀ ਜਾਣਕਾਰੀ ਸਾਂਝਾ ਕਰਨ ਦੇ ਲਈ ਸਾਡੇ ਹੈਲਪਲਾਈਨ ਨੰਬਰ ਸਤਾਨਵੇਂ ਸੱਤ ਸੌ ਨੜਿਨਵੇਂ ਸਤੱਤਰ ਛੇ ਸੌ ਇਕਤਾਲੀ ਤੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜਾਂ ਸਾਨੂੰ ਫੋਨ ਕਰਕੇ ਦੱਸ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਇਹ ਵੀਡੀਓ ਦੇ ਨੀਚੇ ਕਮੈਂਟ ਕਰਕੇ ਵੀ ਸਾਨੂੰ ਜਾਣਕਾਰੀ ਦੇ ਸਕਦੇ ਹੋ। ਸੋ ਜੁੜੇ ਰਹੋ ਆਪਣੀ ਖੇਤੀ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।